ਮਿੰਟ ਮੈਂ
ਐਸੀ ਗੱਲ ਹੈ ਜਿੱਥੇ ਆਬਜੈਕਸ਼ਨ ਨਹੀਂ ਹੈ?
ਭਾਜੀ ਮੈਂ ਤੁਹਾਨੂੰ ਕਿੰਨੇ ਬੰਦਿਆਂ ਦੀ ਵੀਡੀਓ ਦਿਖਾਵਾਂ ਜਿਨ੍ਹਾਂ ਨੇ ਬਾਣੇ ਪਾ ਕੇ ਨਸ਼ੇ ਕਰਦੇ, ਦਾਰੂ ਪੀਂਦੇ, ਮੀਟ ਖਾਂਦੇ ਆ। ਉਦਣ ਮੀਟ ਦੀ ਗੱਲ ਕਿਸੇ ਨੇ ਕੀਤੀ ਉਹਦੇ ਨਾਲ ਆਪਣੇ ਇੰਟਰਵਿਊ 'ਚ ਅੰਮ੍ਰਿਤਪਾਲ ਨਾਲ ਗਾੜ।
ਅੱਛਾ ਚਲੋ ਇੱਕ ਇੱਕ ਮਿੰਟ ਜੀ, ਇੱਕ ਮਿੰਟ, ਇੱਕ ਸਵਾਲ ਕਰੋ, ਇੱਕ ਸਵਾਲ ਕਰੋ ਭਾਜੀ। ਇੱਕ ਕਲਾਸ ਦੇ ਵਿੱਚ ਸਾਰਿਆਂ ਨੇ ਦਾਖਲਾ ਲੈ ਲਿਆ, ਸੁਣੋ, ਉਹਦੇ ਚੋਂ ਮੰਨ ਲਓ ਵੀ ਤਿੰਨ ਬੱਚੇ ਫੇਲ ਹੋ ਗਏ, ਸਤਾਨਵੇਂ ਬੱਚੇ ਪਾਸ ਹੋ ਗਏ।
ਹਾਂਜੀ,
ਤੁਸੀਂ ਪਾਸ ਹੋਏ ਬੱਚਿਆਂ ਵੱਲ ਵੇਖਣਾ ਕਿ ਫੇਲ ਹੋਇਆਂ ਵੱਲ ਵੇਖਣਾ? ਤੁਹਾਨੂੰ ਪੁੱਛਦਾ,
ਨਹੀਂ ਮੈਂ ਵੇਖਾਂਗੇ ਤੇ ਚਲੋ ਪਾਸ ਹੋਇਆਗਾ ਵੱਲ ਵੀ, ਪਰ ਫਿਰ ਵੀ ਆਪ
ਤੁਹਾਡੀ ਟੁੱਚਰ ਪਤਾ ਕਿਹੜੀ ਹੈ? ਮੈਂ ਦੱਸਦਾ ਕਿਹੜੀ ਹੈ। ਉਹ ਜਿਵੇਂ ਨਾ ਕਹਿੰਦੇ ਕਿਸੇ ਨਿਆਣੇ ਦੇ ਨਾ ਸੌ ਦੇ ਵਿੱਚੋਂ ਨੰਬਰ ਆਏ ਸੱਤ, ਉਹਦੇ ਪਿਓ ਨੇ ਵੱਟ ਕੇ ਮਾਰੀ ਚਪੇੜ, ਕਹਿੰਦਾ ਤੈਨੂੰ ਸ਼ਰਮ ਨਹੀਂ ਆਉਂਦੀ ਚਵਲਾ, ਸਵੇਰੇ ਸ਼ਾਮ ਤੇ ਅਸੀਂ ਤੈਨੂੰ ਸਕੂਲ ਛੱਡਣ ਜਾਣਾ, ਲੈਣ ਜਾਣਾ, ਮਗਰ ਰੋਟੀ ਦੇਣ ਜਾਣਾ, ਤੇ ਤੂੰ ਸਾਡਾ ਆਹ ਮੁੱਲ ਪਾਇਆ, ਸੌ ਦੇ ਵਿੱਚੋਂ ਸੱਤ ਨੰਬਰ ਲੈ ਕੇ ਆ ਗਿਆ। ਉਹ ਕਹਿੰਦਾ ਲੈ ਨੰਬਰਦਾਰਾਂ ਦੇ ਮੁੰਡੇ ਦੇ ਵਿੱਚ ਤਿੰਨ ਨੰਬਰ ਆਏ ਆ। ਉਹਨੇ ਕਦੀ ਇਹ ਨਹੀਂ ਕਹਿਣਾ ਵੀ ਆਪਣੇ ਗਵਾਂਢੀ ਗੁਰਦਿਆਲ ਦੇ ਪੋਤੇ ਦੇ ਵੀ ਸਤਾਨਵੇਂ ਨੰਬਰ ਆਏ ਆ। ਉਹਨੇ ਹਮੇਸ਼ਾ ਐਗਜ਼ਾਮਪਲ ਆਪਣੇ ਤੋਂ ਛੋਟੇ ਦੀ ਦੇਣੀ ਹੈ। ਹੁਣ ਤੁਸੀਂ ਆਪਣੇ ਤੋਂ ਛੋਟੀ ਐਗਜ਼ਾਮਪਲ ਦੇ ਕੇ ਆਪਣੇ ਆਪ ਨੂੰ ਸੱਚਾ ਸਾਬਤ ਕਰਨ ਦਾ ਯਤਨ ਨਾ ਕਰੋ।
ਮੈਂ
ਜੇ ਗੁਰੂ ਕੇ ਸਿੱਖ ਹੋ ਤਾਂ ਗੁਰੂ ਦੇ ਰਾਹ ਦੇ ਉੱਪਰ ਤੁਰੋ, ਆਪਣੇ ਮਿਸ਼ਨ ਦੀ ਪਛਾਣ ਕਰੋ।
ਨਹੀਂ ਨਹੀਂ
ਕਿੱਥੇ ਪੰਜਾਬ ਨੂੰ ਗੁਲਾਮ ਬਣਾਇਆ ਜਾ ਰਿਹਾ, ਕੋਈ ਮਾੜੀ ਮੋਟੀ ਅੰਦਰ ਦੀ ਆਵਾਜ਼ ਨੂੰ ਪਛਾਣ ਕੇ ਆਵਾਜ਼ ਚੁੱਕੋ, ਨਾ ਕਿ ਹਰ ਜਗ੍ਹਾ ਦੇ ਉੱਪਰ ਵਿਰੋਧ ਦਾ ਡੰਡਾ ਡਾਹੀ ਰੱਖਣਾ।
ਚਲੋ ਤੁਸੀਂ ਮਹਾਰਾਜ, ਚਲੋ ਮੈਂ ਇਹ ਨਹੀਂ ਕਹਿੰਦਾ ਗੁਰੂ ਮਹਾਰਾਜ ਚੜ੍ਹਦੀ ਕਲਾ ਕਰੇ, ਚਲੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਦਾ ਰਹਿਣੇ ਆ ਅੰਗ ਸੰਗ ਹੀ ਜਦੋਂ ਜੋ ਤੱਕ ਜ਼ਿੰਦਗੀ।
ਕਾਹਦੀ ਚੜ੍ਹਦੀ ਕਲਾ ਕਰੇ? ਤੁਸੀਂ ਜਦੋਂ ਕਾਲ ਕੀਤੀ ਤੁਸੀਂ ਮੈਨੂੰ ਕੀ ਕਿਹਾ ਪਹਿਲਾਂ? ਤੁਸੀਂ ਉਹਨਾਂ ਲੋਕਾਂ ਦਾ ਸਾਥ ਦਿੰਦੇ ਹੋ ਜਿਹੜੇ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਨੇ, ਜਿਹੜਾ ਅੰਮ੍ਰਿਤਪਾਲ ਦਾ ਵਿਰੋਧ ਕਰਦਾ ਆ, ਤੁਸੀਂ ਉਹਨਾਂ ਕੋਲ ਜਵਾਬ ਦਿੰਦੇ ਹੋ।
ਨਹੀਂ ਉਹ ਨਹੀਂ ਮੈਂ ਅੱਜ ਵੀ ਅੱਜ ਵੀ ਮੈਂ ਨਹੀਂ ਨਹੀਂ ਮੈਂ ਮੈਂ ਨਹੀਂ ਮੈਂ
ਬਾਈ ਜੀ ਮੈਂ ਇੱਕ ਗੱਲ ਸੁਣ ਲਓ, ਨਾ ਅੰਮ੍ਰਿਤਪਾਲ ਦਾ ਹਮਾਇਤੀ ਆ, ਨਾ ਅੰਮ੍ਰਿਤਪਾਲ ਦਾ ਵਿਰੋਧੀ ਆ। ਜਿਹੜਾ ਵੀ ਸਿਧਾਂਤ ਦੇ ਉੱਪਰ ਚੱਲੇਗਾ ਮੈਂ ਉਹਦੇ ਨਾਲ ਆ, ਜਿਹੜਾ ਸਿਧਾਂਤ ਤੋਂ ਪਾਸੇ ਹੋਏਗਾ ਮੈਂ ਉਹਦਾ ਬਿਲਕੁਲ ਵਿਰੋਧੀ ਆ। ਗੱਲ ਹੀ ਖਤਮ ਹੋ ਗਈ।
ਇਹ ਚਲੋ ਉਹ ਤੇ ਇਹ ਤੇ ਚਲੋ ਤੁਸੀਂ ਵੀ ਜਿੰਦੇ ਜਾਗਦੇ ਮਹਾਰਾਜ ਸੁੱਖ ਰੱਖੇ। ਚਲੋ ਮੇਰੀ ਉਮਰ ਮੈਨੂੰ ਕਿਉਂਕਿ ਹਾਰਟ ਦੀ ਪ੍ਰੋਬਲਮ ਹੈ, ਜੇ ਜਿੰਦਾ ਰਿਹਾ ਤਾਂ ਤੁਸੀਂ ਹਾਲ ਵੇਖ ਲਿਓ ਪੰਜਾਬ ਦੇ ਕੀ ਬਣਨੇ, ਤੇ ਮੈਂ ਵੀ ਵੇਖੂੰਗਾ ਤੇ ਫਿਰ ਤੁਹਾਨੂੰ ਮੈਂ ਫੋਨ ਕਰੂੰਗਾ ਭਾਜੀ ਕਿ ਅੰਮ੍ਰਿਤਪਾਲ ਸੀ।
ਭਾਜੀ ਐਡੀ ਮਾੜੀ ਸੋਚ ਨਾ ਰੱਖੋ ਪੰਜਾਬ ਦੇ ਪ੍ਰਤੀ। ਨਹੀਂ ਕੀ ਅੰਮ੍ਰਿਤਪਾਲ ਨੇ ਕੀ ਕਰ ਦਿੱਤਾ?
ਨਹੀਂ ਨਹੀਂ ਹੁਣ ਇਹ ਤਾਂ ਨਹੀਂ ਹੁਣ ਹਾਂਜੀ ਇਹ ਤੇ
ਮੈਂ ਵੇਖੂੰਗਾ, ਮੈਂ ਵੇਖੂੰਗਾ ਹਾਲਾਤ ਪੰਜਾਬ ਦੇ। ਕੀ ਪੰਜਾਬ ਦੇ? ਜੇ ਸਾਰਾ ਦਿਨ ਤੁਸੀਂ ਪੰਜਾਬ ਪ੍ਰਤੀ ਮਾੜਾ ਸੋਚੀ ਜਾਣਾ ਤਾਂ ਫਿਰ ਤਾਂ ਤੁਹਾਡੀ ਸੋਚ ਮਾੜੀ ਹੈ।
ਮਾੜਾ ਨਹੀਂ ਸੋਚਦੇ ਭਾਜੀ, ਮੈਂ ਵੀ ਪੰਜਾਬ ਹੀ ਰਹਿੰਦਾ, ਮੇਰਾ ਵੀ ਉਹਦੇ ਲਾਗੇ।
ਜੇ ਬੱਚੇ ਆਨੰਦਪੁਰ ਦੇ ਵਾਸੀ ਬਣਦੇ ਨੇ, ਆਨੰਦਪੁਰ ਦੇ ਰਾਹ ਪੈਂਦੇ ਨੇ, ਸ਼ਾਬਾਸ਼ ਦੇਈਦੀ ਹੁੰਦੀ ਉਹਨਾਂ ਨੂੰ ਵੀ ਭਾਈ ਚੰਗਾ ਹੋਇਆ, ਬਹੁਤ ਵਧੀਆ ਹੋਇਆ।
ਨਹੀਂ ਉਹ ਗੁਰੂ ਜੀ ਇੱਕ ਇੱਕ ਮਿੰਟ ਭਾਜੀ,
ਹੁਣ ਜੇ ਮੰਨ ਲਓ ਦਸਾਂ ਨੇ ਖੰਡੇ ਬਾਟੇ ਦੀ ਪੌਲ ਲਈ, ਇੱਕ ਛੱਡ ਗਿਆ ਤਾਂ ਉਹਦਾ ਕਸੂਰ ਅੰਮ੍ਰਿਤਪਾਲ ਥੋੜਾ ਆ।
ਇੱਕ ਮਿੰਟ ਭਾਜੀ, ਤੁਹਾਡੀ ਗੱਲ ਸੱਚੀ। ਜਦੋਂ ਮੈਂ ਇਹ ਗੱਲ ਕਰਦਾ, ਜਦੋਂ ਪਹਿਲਾਂ ਜਿਹੜੀਆਂ ਗੱਲਾਂ ਕਰਦੇ ਨਾ ਤੁਸੀਂ ਕੋਈ ਹਾਂ ਪਹਿਲਾਂ ਜੋ ਹੋਇਆ ਜੋ ਹੋਇਆ, ਉਦੋਂ ਸਰਕਾਰ ਕੋਲ ਅਸਲਾ ਹੈ ਨਹੀਂ ਨਾ, ਇੱਕ ਸਿਰਫ ਇੱਕ ਗੋਲੀ ਪੈਂਦੀ ਸੀ ਉਹ ਚਲਾ ਦਿੰਦੇ ਸੀ। ਹੁਣ ਸਰਕਾਰ ਕੋਲ ਅਸਲਾ ਇੰਨਾ ਵਾ ਕਿ ਵੱਧ ਤੋਂ ਵੱਧ ਅੱਧਾ ਘੰਟਾ ਜਾਂ ਇੱਕ ਘੰਟਾ ਚਾਹੀਦਾ ਪੂਰੇ ਪੰਜਾਬ ਨੂੰ ਖਤਮ ਕਰ।
ਨਹੀਂ ਬਿਨਾਂ ਅਸਲੇ ਤੋਂ ਦਰਬਾਰ ਸਾਹਿਬ ਤੇ ਅਟੈਕ ਕਰ ਦਿੱਤਾ ਸੀ, ਦੱਸੋ ਮੈਨੂੰ, ਬਿਨਾਂ ਅਸਲੇ ਤੋਂ ਦਰਬਾਰ ਸਾਹਿਬ ਤੇ ਅਟੈਕ ਹੋ ਗਿਆ ਸੀ।
ਆਹੋ ਤੇ ਉਦੋਂ ਕਿੰਨਾ ਨਹੀਂ ਆਹ ਤੇ ਕਿੰਨੇ ਕੁ ਹਥਿਆਰ ਸੀ ਉਦੋਂ, ਨੋਰਮਲ ਹਥਿਆਰ ਸੀ। ਜੇ ਉਹਨਾਂ ਕੋਲ ਅੱਜ ਦੀ ਤਕਨੀਕ ਵਾਲੇ ਹਥਿਆਰ ਹੁੰਦੇ।
ਉਹ ਛੱਡਿਆ ਕਰੋ, ਨਾਰਮਲ ਹਥਿਆਰ ਸੀ, ਕਿੱਥੋਂ ਗੋਲਾ ਚੱਲਦਾ ਸੀ, ਕਿੱਥੋਂ ਅਕਾਲ ਤਖਤ ਸਾਹਿਬ ਦੇ ਉੱਪਰ ਵੱਜਦਾ ਸੀ।
ਉਹ ਤੇ ਇੱਕ ਮਿੰਟ, ਉਹ ਉਹ ਤੁਸੀਂ ਗੱਲ ਕਰੋ, ਉਹ ਹਥਿਆਰ ਤੇ ਹੁਣ ਦੇ ਹਥਿਆਰ 'ਚ ਫਰਕ ਨਹੀਂ ਹੈਗਾ?
ਨਹੀਂ ਨਹੀਂ, ਤੇ ਜਿਹੜੀਆਂ ਸੈਕਿੰਡ ਵਰਲਡ ਵਾਰ ਆ ਜਾਂ ਹੋਰ ਜਿਹੜੀਆਂ ਜੰਗਾਂ ਲੜੀਆਂ ਸੀ, ਉਹ ਸਾਰੀਆਂ ਕਿਵੇਂ ਚਪੇੜਾਂ ਨਾਲ ਲੜੀਆਂ ਸੀ?
ਨਹੀਂ, ਮਤਲਬ ਬੰਬ ਹੈਗੇ ਪਰ ਉਹ ਤਕਨੀਕ ਨਹੀਂ ਸੀ ਨਾ ਜਿਹੜੀ ਅੱਜ ਹੈਗੀ ਨਾ ਭਾਜੀ।
ਨਹੀਂ, ਜਿਹੜੀ ਪਾਕਿਸਤਾਨ ਨਾਲ ਜੰਗ ਲੜੀ ਸੀ, ਮੈਨੂੰ ਦੱਸੋ ਚੱਪਲਾਂ ਨਾਲ ਲੜੀ ਸੀ ਉਹ?
ਭਾਜੀ ਮੈਂ ਬੰਬ ਤੇ ਉਦੋਂ ਵੀ ਹੈਗੇ ਭਾਜੀ, ਬੰਬ ਉਦੋਂ ਵੀ ਹੈਗੇ ਪਰ
ਹੱਦ ਹੋਈ ਪਈ ਤੁਹਾਡੇ ਵਾਲੀ ਯਾਰ। ਤੁਸੀਂ ਕਿਹੜੇ ਯੁੱਗ ਦੀਆਂ ਗੱਲਾਂ ਕਰਦੇ ਹੋ? ਮੈਨੂੰ ਲੱਗਦਾ ਤੁਸੀਂ ਉਸ ਯੁੱਗ ਦੇ ਤਾਂ ਨਹੀਂ ਜਦੋਂ ਮੇਰੇ ਖਿਆਲ ਕਹਿੰਦੇ ਵੀ ਫੌਜ ਵੀ ਚਪੇੜਾਂ ਨਾਲ ਲੜਦੀ ਹੁੰਦੀ ਸੀ।
ਉਹ ਨਹੀਂ ਭਾਜੀ, ਪਰ ਤਕਨੀਕ ਅੱਜ ਵੱਧ ਗਈ ਆ ਭਾਜੀ, ਤੁਹਾਨੂੰ ਵੀ ਪਤਾ।
ਭਾਜੀ ਤਕਨੀਕ ਬੜੀਆਂ ਪੁਰਾਣੀਆਂ ਵਧੀਆ, ਚਲੋ ਜੇ ਮੰਨ ਲਓ ਹੋਰ ਵੱਧ ਗਈ ਹੋਵੇਗੀ, ਮੰਨ ਲਿਆ ਹਨਾ, ਤੇ ਅਸੀਂ ਕਦੋਂ ਕਹਿੰਦੇ ਵੀ ਹਥਿਆਰ ਲੈ ਕੇ ਸਰਕਾਰ ਦੇ ਨਾਲ ਲੜੋ, ਪਰ ਘੱਟੋ ਘੱਟ ਆਪਣੇ ਦਿਲੋਂ ਦਿਮਾਗ ਵਿੱਚ ਰਾਜ ਦਾ ਸੰਕਲਪ ਤੇ ਰੱਖੋ ਨਾ।
ਚਲੋ ਤੁਸੀਂ ਮੇਰੇ ਨਾਲੋਂ ਸਿਆਣੇ ਆ। ਰਾਜ ਦੀ ਗੱਲ ਨਹੀਂ ਭਾਜੀ, ਆ
ਭਾਜੀ ਇੱਕ ਚੀਜ਼ ਚੇਤੇ ਰੱਖਿਆ ਜੇ, ਮੈਨੂੰ ਨਹੀਂ ਪਤਾ ਤੁਸੀਂ ਕਿਸ ਸੋਚ ਦੇ ਮਾਲਕ ਹੋ, ਪਰ ਇੱਕ ਚੀਜ਼ ਚੇਤੇ ਰੱਖੋ ਮਾੜੀ ਜੀ, ਮੇਰੀ ਬੇਨਤੀ ਹੈ। ਸਾਡੇ ਪੁਰਖਿਆਂ ਨੇ ਇਸ ਧਰਤੀ ਤੇ ਬਾਈ ਜੀ ਰਾਜ ਕੀਤਾ। ਰੋਜ਼ ਅਰਦਾਸ ਦੇ ਵਿੱਚ ਕਹਿੰਦੇ ਆ ਰਾਜ ਕਰੇਗਾ ਖਾਲਸਾ, ਠੀਕ ਹੈ ਜੀ। ਅੱਜ ਸਾਡੇ ਕੋਲ ਰਾਜ ਨਹੀਂ ਹੈ, ਪਰ ਰਾਜ ਦੀ ਸਾਡੇ ਕੋਲ ਹਿਸਟਰੀ ਹੈ, ਦੁਨੀਆ ਦਾ ਬੈਸਟ ਰਾਜ ਅਸੀਂ ਕੀਤਾ ਹੈ।
ਆ ਕੀ ਰਹਿਣਾ ਕੋਈ
ਸਾਡੇ ਰਾਜ ਦੇ ਵਿੱਚ ਨਾ ਕੋਈ ਬੇਅਦਬੀ ਹੋਈ ਹੈ, ਸਾਡੇ ਰਾਜ ਵਿੱਚ ਨਾ ਕਿਸੇ ਨੂੰ ਫਾਂਸੀ ਦਿੱਤੀ ਗਈ ਹੈ, ਸਾਡੇ ਰਾਜ ਵਿੱਚ ਕੁੱਤੇ ਦੇ ਗਲ ਵਿੱਚ ਕੈਂਠਾ ਪਾ ਦਿੰਦੇ ਸੀ, ਕੋਈ ਲਾਹੁੰਦਾ ਨਹੀਂ ਸੀ, ਸਾਡੇ ਰਾਜ ਦੇ ਵਿੱਚ ਕੋਈ ਭੁੱਖਾ ਨਹੀਂ ਸੀ ਸੌਂਦਾ, ਸਾਡੇ ਰਾਜ ਦੇ ਵਿੱਚ ਕੋਈ ਰੇਪ ਨਹੀਂ ਸੀ ਹੁੰਦਾ।
ਰਾਜ ਭਾਈ, ਮਤਲਬ ਇਹ ਮਤਲਬ ਇਹ ਚਾਹੁੰਦੇ ਆ ਕਿ ਹਾਂ ਪੰਜਾਬੀ ਮਤਲਬ ਐਦਾਂ ਦੇ ਹੋ ਜਾਣ ਕਿ ਮਤਲਬ ਗੁੰਡਾਗਰਦੀ ਵਾਲਾ, ਮਤਲਬ ਗੁੰਡਾਗਰਦੀ ਵਾਲਾ ਰਾਜ ਚਾਹੁੰਦੇ ਆਪਾਂ ਵੀ ਕਿ ਜਿੱਦਾਂ ਲੋਕੀ ਗੁੰਡਾਗਰਦੀ ਕਰਦੇ ਉੱਦਾਂ ਆਪਾਂ ਰਾਜ ਕਿਸੇ ਤੇ ਗੁੰਡਾਗਰਦੀ ਕਰੀਏ ਕਿ ਸਾਡਾ ਹੁਕਮ ਚੱਲੇ ਲੋਕਾਂ ਤੇ।
ਅਸੀਂ ਉਹ ਰਾਜ ਚਾਹੁੰਦੇ ਹਾਂ, ਉਹ ਵਾਲਾ। ਹੁਣ ਤੁਸੀਂ ਵੇਖੋ ਵੀ ਤੁਸੀਂ ਕੀ ਸਮਝਦੇ ਪਏ ਹੋ। ਦੁਰ ਫਿਟੇ ਮੂੰਹ ਤੁਹਾਡਾ ਫੋਨ ਕਰਨ ਵਾਲੇ ਦਾ, ਠੀਕ ਹੈ ਨਾ।
ਇਹ ਨਹੀਂ ਨਹੀਂ
ਇੱਕ ਗੱਲ ਸੁਣ ਮੇਰੀ ਵੀਰ, ਮੈਂ ਤੇ ਤੈਨੂੰ ਕਹਿ ਰਿਹਾ ਵੀ ਸਾਡਾ ਰਾਜ ਇਹੋ ਜਿਹਾ ਸੀ ਵੀ ਕਿਤੇ ਬੇਅਦਬੀ ਨਹੀਂ ਸੀ ਹੋਈ, ਕਿਤੇ ਕਿਸੇ ਧਰਮ ਗ੍ਰੰਥ ਦੀ ਬੇਅਦਬੀ ਨਹੀਂ ਸੀ ਹੋਈ, ਕਿਤੇ ਕਿਸੇ ਕੁੱਤੇ ਦੇ ਗਲ ਵਿੱਚ ਕੈਂਠਾ ਪਾ ਦਿੰਦੇ ਸੀ, ਲਾਹੁੰਦੇ ਨਹੀਂ ਸੀ, ਸਾਡੇ ਰਾਜ ਭਾਗ ਜੋ ਕ੍ਰਾਈਮ ਨਹੀਂ ਸੀ।
ਨਹੀਂ, ਚਲੋ ਬੇਅਦਬੀ ਹੋਈ,
ਔਰ ਤੁਸੀਂ ਕਹਿੰਦੇ ਗੁੰਡਾਗਰਦੀਆਂ ਕਰਨੀਆਂ ਨੇ।
ਇੱਕ ਮਿੰਟ, ਚਲੋ ਬੇਅਦਬੀ ਕੀਤੀ ਪਤਾ ਇੱਕ ਬੇਅਦਬੀ ਕਿਹਨੇ ਕੀਤੀ ਭਲਾ ਇਹ ਦੱਸੋ ਮੈਨੂੰ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਿਹਨੇ ਕੀਤੀ?
ਕੌਣ ਕਹਿੰਦਾ ਗੁੰਡਾਗਰਦੀ ਕਰਨੀ ਹੈ? ਤਾਂ ਤੁਸੀਂ ਦੱਸ ਦਿਓ ਕਿਹਨੇ ਕੀਤੀ ਹੈ।
ਤੇ ਨਹੀਂ ਜਿਹਨੇ ਕੀਤੀ ਤੇ ਫਿਰ ਚੁੱਪ ਕਿਉਂ ਬੈਠਾ? ਉਹ ਜਾ ਕੇ ਬਦਲਾ ਲਵੇ, ਜਿਹੜੇ ਆਪਣੇ ਸਿੰਘ ਰਿਆ ਅੰਦਰ ਵਾ ਕੇ ਉਹਦੇ ਜੇਲਾਂ ਚੋਂ ਨਾ ਛਡਾ ਕੇ ਛਡਾ ਕੇ ਲਿਆਵੇ।
ਇੰਜ ਕਰ ਬਈ, ਤੂੰ ਕਿੱਥੇ ਆ ਬਈ, ਤੂੰ ਕਿੱਥੇ ਆ, ਤੂੰ ਕਿੱਥੇ ਆ ਬਈ, ਇਹ ਗੱਲ ਤੂੰ ਕਿੱਥੇ ਆ?
ਮੈਂ ਮੈਂ ਮੁੰਬਈ ਆ ਇਸ ਵੇਲੇ।
ਸਵੇਰੇ ਆ ਚੱਲ ਆਪਾਂ ਚੱਲਦੇ ਆ। ਸਵੇਰੇ ਬੋਲ ਕਿੰਨੇ ਵਜੇ ਆਉਣਾ, ਆਪਾਂ ਚੱਲਦੇ ਆ।
ਮੈਂ ਨਹੀਂ ਨਹੀਂ ਮੈਂ ਆ ਮੈਂ ਆਉਣਾ ਵਾ, ਮੇਰੇ ਨਾਲ ਚੱਲੋ, ਮੈਂ ਜਨਵਰੀ ਮਹੀਨੇ 'ਚ ਪੰਜਾਬ ਆਉਣਾ ਵਾ, ਤੁਹਾਨੂੰ ਮੈਂ ਫੋਨ ਕਰੂੰ।
ਤੁਸੀਂ ਉਹ ਲੋਕ ਹੋ, ਜੇ ਆਹ ਗੱਲ ਕਰਨੀ ਪਵੇ ਤਾਂ ਪਿਸ਼ਾਬ ਨਿਕਲ ਜਾਂਦਾ, ਜੇ ਕੋਈ ਬੰਦਾ ਅੱਗੇ ਹੋ ਕੇ ਤੁਰਦਾ। ਛੋਟੀ ਮੋਟੀ ਗੱਲ ਅੱਜ ਅੱਜ ਪੁਲਿਸ ਨੇ ਨਜ਼ਰਬੰਦ ਕੀਤਾ ਪਿਆ।
ਇੱਕ ਮਿੰਟ ਮੇ ਇੱਕ ਮਿੰਟ ਭਾਜੀ, ਇੱਕ ਮਿੰਟ ਇੱਕ ਮਿੰਟ ਮੇਰਾ ਪਿੰਡ ਜੱਬੋਵਾਲ ਆ, ਮੇਰੇ ਘਰ ਜਾ ਕੇ ਮੇਰੀ ਹਿਸਟਰੀ ਪੁੱਛ ਲਈ। ਇੱਕ ਨੰਬਰ ਦਾ ਮੈਂ ਗੁੰਡਾ ਬੰਦਾ ਵਾਂ, ਮੇਰਾ ਸਰੀਰ ਪਤਲਾ ਦੁਬਲਾ ਵਾ, ਮੇਰੇ ਜਾ ਕੇ ਘਰ ਪੁੱਛ ਲਈ ਤੇ ਜਾਂ ਮੇਰੇ ਪਿੰਡ 'ਚ ਨਾ ਨਾਂ ਪੁੱਛ ਲਿਓ ਮੇਰਾ।
ਨਹੀਂ ਨਹੀਂ, ਜੇ ਜੇ ਗੁੰਡਾ ਬੰਦਾ ਤੇ ਫਿਰ ਗੁੰਡੇ ਤੋਂ ਬੰਦਾ ਵੀ ਬਣਦਾ, ਸਾਰੀ ਜ਼ਿੰਦਗੀ ਗੁੰਡਾ ਹੀ ਮਰਨਾ ਹੈ।
ਇੱਕ ਮਿੰਟ, ਨਹੀਂ ਗੁੰਡਾ ਨਹੀਂ, ਮੈਂ ਗਲਤ ਕੰਮ ਨਹੀਂ ਕੀਤਾ ਅੱਜ ਤੱਕ, ਨਾ ਕਿਸੇ ਦਾ ਹੱਕ ਮਾਰਿਆ, ਨਾ ਕਿਸੇ ਨਾਲ ਮਾੜੀ ਕੀਤੀ ਨਾ।
ਨਾਲੇ ਆਪੇ ਕਹੀ ਜਾਂਦਾ ਮੈਂ ਗੁੰਡਾ ਵਾਂ।
ਤੇ ਇੱਕ ਗੁੰਡੇ 'ਚ ਇਹ ਨਹੀਂ।